ਦੋ ਤਿੰਨ ਬੈਂਕਾਂ ਹਮੇਸ਼ਾ ਸਾਡੇ ਕੋਲ ਰਹਿੰਦੀਆਂ ਨੇ, ਜਿਹੜੀਆਂ ਤੁਹਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਡਿਸੀਜਨ ਲੈ ਕੇ ਦੱਸ ਦਿੰਦੀਆਂ ਨੇ, ਹਾਂਜੀ ਹਾਂ, ਵੀ ਲੋਨ ਹੋਊਗਾ ਕਿ ਨਹੀਂ ਹੋਊਗਾ।
ਅੱਧੇ ਘੰਟੇ ਦੇ ਵਿੱਚ ਸਿਰਫ ਹੀ ਲੈ ਵੀ ਸਿਰਫ ਅੱਧੇ ਘੰਟੇ ਦੇ ਵਿੱਚ ਕਾਰ ਦੀ ਚਾਬੀ ਹੱਥ ਦੇ ਵਿੱਚ ਹੈ ਨਾ ਜੀ।
ਹਾਂਜੀ ਹਾਂ, ਬਿਲਕੁਲ।
ਹਾਂ ਜੀ, ਲੈ ਵੀ ਸਿਰਫ ਨੱਬੇ ਕੁ ਹਜ਼ਾਰ ਰੁਪਏ ਦੀ ਕਾਰ ਆ ਬਾਈ, ਦੇਖ ਸਕਦੇ ਹੋਗੇ, ਚੰਗ ਪੂਰੀ ਸੋਹਣੀ ਆ ਕਾਰ ਆ ਜੀ।
ਹੂੰ ਗੱਡੀ ਪੂਰੀ ਸੋਹਣੀ ਹੈ ਜੀ ਇਹ। ਦੋ ਹਜ਼ਾਰ ਉੱਨੀ ਮਾਡਲ V D I, ਪੰਤਾਲੀ ਹਜ਼ਾਰ ਚੱਲੀ ਹੋਈ ਬਰੀਜ਼ਾ ਸਿਰਫ।
ਓਨਲੀ ਪੰਤਾਲੀ ਹਜ਼ਾਰ ਚੱਲੀ ਹੋਈ।
ਹਾਂਜੀ, ਪਹਿਲੇ ਨੌ ਦੀ ਕਾਰ ਹੈ, ਸਾਢੇ ਸੱਤ ਲੱਖ ਅਲਾਏ ਵੀ ਪੰਤਾਲੀ ਹਜ਼ਾਰ ਰੁਪਏ।
ਠੀਕ ਹੈ। ਲੈ ਵੀ ਲਾਇਆ ਵਾਲੀ ਕਾਰ ਸਿਰਫ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਬਾਈ, ਦੇਖ ਸਕਦਾ ਗੱਡੀ ਸਾਫ਼ ਲੱਗ ਰਹੀ ਆ, ਵਧੀਆ, ਇਹ ਜੀ ਗੱਲ ਨਹੀਂ।
ਹਾਂ ਹਾਂ, ਵਧੀਆ ਵਧੀਆ ਗੱਡੀ ਹੈ ਜੀ।
ਹਾਂ ਹਾਂ, ਵੀ ਆਉਂਦੀਆਂ ਨੇ ਉਰੇ।
ਸਾਢੇ ਪੰਜ ਲੱਖ ਰੁਪਏ ਥਾਰ ਪੈ ਜੀ।
ਸਾਢੇ ਪੰਜ ਲੱਖ ਦੀ, ਸੱਠ ਹਜ਼ਾਰ ਚੱਲੀ ਹੋਈ ਸਾਰੀ ਹੈ ਨਾ ਜੀ।
ਹਾਂਜੀ ਹਾਂ, ਹਾਂਜੀ ਹਾਂ।
ਲੈ ਵੀ ਜੇ ਤੁਸੀਂ ਕਾਰਾਂ ਖਰੀਦਣੀਆਂ ਤੇ ਵੇਚਣੀਆਂ ਚਾਹੁੰਦੇ ਹੋ ਤਾਂ ਬਾਈ ਤੁਸੀਂ ਆ ਸਕਦੇ ਹੋਗੇ ਸ਼ਹਿਰ ਅਮਰਗੜ੍ਹ ਦੇ ਵਿੱਚ ਕਾਰ ਮੇਲੇ ਦੇ ਵਿੱਚ, ਜਿਹੜਾ ਬਾਈ ਧੂਰੀ ਕਾਰ ਬਾਜ਼ਾਰ ਵਾਲਿਆਂ ਦੇ ਵੱਲੋਂ ਲਾਇਆ ਜਾਂਦਾ ਗਾ। ਤੇ ਗੱਲਬਾਤ ਕਰਦੇ ਆ ਵੀ ਉਰੇ ਕਿਹੜੀਆਂ ਕਿਹੜੀਆਂ ਕਾਰਾਂ, ਕਿਸ ਰੇਟ ਦੀਆਂ ਕਾਰਾਂ, ਤੇ ਜਿਹੜੀ ਮੇਨ ਗੱਲ ਆ ਵੀ ਲੋਨ ਦੀ ਸਹੂਲਤ ਉਰੇ ਹੈ ਜਾਂ ਨਹੀਂ ਹੈ। ਬਾਈ ਜੀ ਇੱਕ ਗੱਲ ਉਰੇ ਜ਼ਿਆਦਾ ਮਸ਼ਹੂਰ ਆ ਵੀ ਤੀਹ ਮਿੰਟ ਦੇ ਵਿੱਚ ਤੁਹਾਡਾ ਲੋਨ ਹੋ ਜਾਊਗਾ, ਹੁੰਦਾ ਜਾਂ ਨਹੀਂ, ਆਪਾਂ ਸਾਰੀ ਗੱਲਬਾਤ ਕਰਾਂਗੇ। ਆ ਜਾਓ ਬਾਈ। ਤੇ ਕਾਰਾਂ ਦੇਖ ਸਕਦੇ ਹੋਗੇ, ਮੈਨੂੰ ਲੱਗਦਾ ਵੀ ਲਗਭਗ ਨਾ ਨਾ ਕਰਦੇ ਤਿੰਨ ਚਾਰ ਸੌ ਕਾਰ ਅੱਜ ਉਰੇ ਆਈ ਹੋਈ ਹੈਗੀ, ਬਹੁਤ ਜ਼ਿਆਦਾ ਇਕੱਠ ਹੈਗਾ। ਤੁਸੀਂ ਵੀ ਆ ਸਕਦੇ ਹੋਗੇ ਬਾਈ ਕਾਰ ਖਰੀਦਣ ਤੇ ਵੇਚਣ ਵਾਸਤੇ। ਆ ਜਾਓ ਬਾਈ, ਆ ਜਾਓ ਬਾਈ ਜੀ, ਗੱਲਬਾਤ ਕਰ ਦਾਂਗੇ ਆਪਾਂ ਬਾਈ ਜੀ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ, ਵਧਾਈਆਂ ਸਭ ਤੋਂ ਪਹਿਲਾਂ ਤੁਹਾਨੂੰ ਨਾ ਬਾਈ ਜੀ, ਕਿਉਂਕਿ ਆਪਣਾ ਦੁੱਗਣਾ ਹੋ ਗਿਆ ਮੈਨੂੰ ਅੱਗੇ ਨਾਲੋਂ ਜੀ, ਤਿੱਗਣਾ।
ਹਾਂਜੀ ਹਾਂਜੀ, ਤੁਹਾਡੇ ਦੁੱਗਣੇ ਤਾਂ ਤਿੱਗਣੇ ਹੀ ਹੋਈ ਜਾਂਦਾ ਜੀ। ਤੁਹਾਡੇ ਭਰਾਵਾਂ ਦਾ ਬਹੁਤ ਹੌਸਲਾ, ਖਾਸ ਕਰਕੇ ਤੁਹਾਡੇ ਚੈਨਲ ਦੀ ਬਹੁਤ ਸਪੋਰਟ ਆ ਸਾਨੂੰ।
ਠੀਕ ਹੈ ਜੀ, ਧੰਨਵਾਦ ਧੰਨਵਾਦ ਜੀ। ਕਿੰਨੀਆਂ ਕਾਰਾਂ ਆਈਆਂ ਨੇ ਅੱਜ ਆਪਣੇ ਕੋਲ ਜੇ ਆਪਾਂ ਇਹ ਗੱਲ?
ਲਗਭਗ ਮੇਰੇ ਖਿਆਲ ਤਿੰਨ ਸੌ ਤੋਂ ਉੱਪਰ ਹੀ ਹੋ ਗਈ, ਟੱਪ ਗਈ ਹੋਣੀ ਆ, ਕਿਉਂਕਿ ਗੱਡੀਆਂ ਬਾਹਰ ਵੀ ਖੜੀਆਂ ਨੇ, ਕੋਈ ਅੰਦਾਜ਼ਾ ਲਾਉਣਾ ਮੁਸ਼ਕਲ ਹੋਇਆ ਪਿਆ ਇਸ ਟਾਈਮ ਦਾ।
ਠੀਕ ਹੈ ਜੀ ਜੀ ਠੀਕ ਹੈ ਜੀ। ਗਾਹਕਾਂ ਵਾਲੀਆਂ ਗੱਡੀਆਂ ਕਿੰਨੀਆਂ ਕੁ ਆਉਣ ਲੱਗ ਗਈਆਂ ਹੁਣ ਆਪਣੇ ਕੋਲ ਜੇ?
ਗਾਹਕਾਂ ਵਾਲੀਆਂ ਉਹੀ ਰੇਸ਼ੋ ਰਹਿੰਦੀ ਆ, ਲਗਭਗ ਸੱਠ ਚਾਲੀ ਕੁ ਦੀ ਰੇਸ਼ੋ ਰਹਿੰਦੀ ਆ।
ਸੱਠ ਚਾਲੀ ਦੀ। ਠੀਕ ਆ,
ਮਤਲਬ ਸੱਠ ਕੁ ਪਰਸੈਂਟ ਐਂ ਲੱਗਦਾ ਹੁੰਦਾ ਸਾਨੂੰ ਵੀ ਗਾਹਕ ਗੱਡੀ ਲੈ ਕੇ ਪਹੁੰਚਦੇ ਆ। ਤੇ ਬਹੁਤ ਦੂਰੋਂ ਦੂਰੋਂ ਆਏ ਨੇ।
ਠੀਕ ਹੈ ਬਾਈ ਜੀ,
ਹੁਣ ਵੀ ਮੈਂ ਅੰਮ੍ਰਿਤਸਰ ਤੋਂ ਕੋਈ ਆਏ ਸੀ, ਉਹਨਾਂ ਨੂੰ ਅਟੈਂਡ ਕਰਕੇ ਹਟਿਆ।
ਠੀਕ ਹੈ ਜੀ। ਇਹ ਹੁੰਦਾ ਕਿੱਥੇ ਮੇਲਾ, ਆਪਾਂ ਇੱਕ ਵਾਰ ਥੋੜ੍ਹਾ ਜਿਹਾ ਦੱਸ ਦੇਣਾ ਲੋਕੇਸ਼ਨ।
ਹਾਂਜੀ ਹਾਂ, ਇਹ ਆਪਣਾ ਅਮਰਗੜ੍ਹ ਵਿਖੇ ਆਪਾਂ ਲਾਉਂਦੇ ਆ ਜੀ।
ਹਾਂਜੀ
ਅਮਰਗੜ੍ਹ ਜਦੋਂ ਆਪਾਂ ਮਲੇਰਕੋਟਲੇ ਨੂੰ ਲੰਘਦੇ ਹਾਂ ਤਾਂ ਖੱਬੇ ਪਾਸੇ ਆਪਾਂ ਇਹ ਗਰਾਊਂਡ 'ਚ ਜਿੱਥੇ ਖੜ੍ਹੇ ਹਾਂ, ਮਹੀਨੇ ਦੇ ਦੂਜੇ ਐਤਵਾਰ।
ਹਾਂਜੀ, ਠੀਕ ਆ, ਦੂਜੇ ਐਤਵਾਰ। ਠੀਕ ਹੈ ਜੀ। ਆ ਜਾਓ ਮਾੜਾ, ਆਪਾਂ ਹੁਣ ਦਿਖਾਈ ਕਾਰਾਂ ਦੇ ਦੇਖ ਸਕਦੇ ਹੋ ਕਾਰਾਂ ਬਈ ਆਪਣੇ ਕੋਲ ਇੱਕ ਤੋਂ ਇੱਕ ਚੰਗੀ ਕਾਰ ਆ ਜਿਹੜਾ।
ਹਾਂਜੀ ਹਾਂ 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 ਜੀ, ਬਿਲਕੁਲ
ਠੀਕ ਹੈ ਜੀ। ਰੇਟ ਕਿੰਨਾ ਹੋਊਗਾ ਜੀ ਘੱਟੋ ਘੱਟ ਕਿੰਨਾ ਹੁੰਦਾ ਤੇ ਹਾਈ ਕਿੰਨਾ ਹੁੰਦਾ ਜੀ?
ਪੂਰੀ ਪੂਰੀ। ਘੱਟੋ ਘੱਟ ਇਹ ਹੈ ਵੀ ਲੱਖ ਤੋਂ ਥੱਲੇ ਦੀ ਰੇਂਜ ਵੀ ਤੁਹਾਨੂੰ ਕਾਰ ਮਿਲ ਜੂਗੀ।
ਲੱਖ ਤੋਂ ਥੱਲੇ ਦੀ ਹੁੰਦੀ ਆ। ਠੀਕ ਹੈ ਜੀ। ਇਹ ਜੀ
ਤੇ ਜਿਵੇਂ ਹੁਣ ਆਹ ਦੇਖੋ ਸਾਡੇ ਕੋਲ ਖੜੀ ਆ, ਇਹ ਇੱਕੀ ਮਾਡਲ ਆ, ਬਾਰ੍ਹਵੇਂ ਮਹੀਨੇ ਦੀ, ਡੀਜ਼ਲ ਵਾਲੀ ਬੀ ਐਸ ਸਿਕਸ ਗੱਡੀਆਂ ਅੱਜ ਕੱਲ੍ਹ ਲੋਕ ਵੱਧ ਕਰੇਜ ਹੋ ਰਿਹਾ ਲੋਕਾਂ ਨੂੰ, ਤੇ ਮਿਲਨੇ ਬੀ ਐਸ ਸਿਕਸ ਵਾਲੀ ਆ, ਆਈ ਟਵੰਟੀ ਆ ਇਹ ਡੀਜ਼ਲ ਵਾਲੀ ਤੇ ਜੈਡ ਬਲੈਕ।
ਇੱਕੀ ਮਾਡਲ ਜੀ। ਠੀਕ ਆ, ਹਾਂਜੀ। ਲੈ ਵੀ ਠੀਕ ਆ, ਜੈਡ ਬਲੈਕ ਜਮਾ ਜੀ।
ਹਾਂਜੀ,
ਲੈ ਵੀ ਜਿਹੜੇ ਮੇਰੇ ਵੀਰ ਕਾਲੀ ਕਾਰ ਦੇ ਸ਼ੌਕੀਨ ਨੇ ਨਾ, ਦੇਖ ਸਕਦੇ ਹੋ ਕਾਲੀ ਕਾਰ ਵੀ ਆਉਂਦੀਆਂ ਨੇ ਉਰੇ।
ਹੈ ਵੀ ਓਰੀਜਨਲ ਸਾਰੀ ਟੋਟਲ। ਮਤਲਬ ਸਾਡਾ ਮੇਨ ਖੂਬੀ ਇਹੀ ਰਹਿੰਦੀ ਵੀ ਅਸੀਂ ਸਾਰੀ ਨਾਲ ਸਰਟੀਫਾਈਡ ਰਿਪੋਰਟ ਦਿੰਦੇ ਹਾਂ ਅਗਲੇ ਨੂੰ।
ਅੱਛਾ ਜੀ। ਹਾਂ, ਜਿਹੜੀ ਮੇਨ ਗੱਲ ਆ ਨਾ ਬਾਈ, ਜੋ ਕਿਉਂਕਿ ਜੇ ਤੁਸੀਂ ਇੱਥੇ ਆਓਗੇ ਵੀ ਤੁਹਾਨੂੰ ਕਾਰ ਮਿਲੂਗੀ ਇੱਕ ਨੰਬਰ ਆ, ਚੰਗੀ ਕਾਰ ਹੀ ਮਿਲੂਗੀ ਤੁਹਾਨੂੰ।
ਹਾਂਜੀ ਹਾਂ, ਮੇਨ ਗੱਲ। ਹਾਂਜੀ ਹਾਂ, ਬਿਲਕੁਲ।
ਉਹਦਾ ਰੇਟ ਦੱਸ ਦਿਓ ਕਿੰਨਾ ਹੈ?
ਉਹਦਾ ਜਿਹੜਾ ਰੇਟ ਆ ਇਹ ਆਪਾਂ ਨੂੰ ਸੱਤ ਲੱਖ ਦੀ ਰੇਂਜ ਆ ਜੀ ਇਹ
ਸੱਤ ਕੁ ਲੱਖ ਦੀ ਰੇਂਜ, ਇੱਕੀ ਮਾਡਲ ਆ ਗਿਆ ਨਾ, ਉੱਚਾ ਮਾਡਲ ਆ ਵੀ ਸੱਤ ਲੱਖ ਰੁਪਏ ਇਹਦੀ ਡਿਮਾਂਡ ਆ।
ਇੱਕੀ ਮਾਡਲ। ਹੁਣ ਆਪਾਂ ਥੋੜ੍ਹਾ ਜਿਹਾ, ਹਾਂ, ਹਾਂਜੀ ਹਾਂ, ਇਹ ਆ ਗਈ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਕੁ ਲੱਖ ਰੁਪਏ ਦੀ ਰੇਂਜ 'ਚ ਪੈ ਜੂਗੀ ਇਹ।
ਅਗਲੀ ਕਾਰ ਜੀ। ਠੀਕ ਆ ਜੀ। ਲੈ ਵੀ ਦੋ ਹਜ਼ਾਰ ਤੇਰਾਂ ਮਾਡਲ, ਇਹ ਵੀ ਡੀਜ਼ਲ ਵਾਲੀ ਹੈ ਜੀ।
ਇਹ ਵੀ ਡੀਜ਼ਲ ਵਾਲੀ ਆ। ਹਾਂਜੀ ਹਾਂ, ਲੀਵਾ ਆ ਗਈ, ਬਹੁਤ ਘੱਟ ਮਿਲਦੀ ਆ ਮਾਰਕੀਟ ਦੇ ਵਿੱਚ, ਤੇ ਪੈਟਰੋਲ ਦੇ ਵਿੱਚ ਆ ਖਾਸ ਕਰਕੇ, ਗਿਆਰਾਂ ਮਾਡਲ ਗੱਡੀ ਆ ਇਹ, ਦੋ ਕੁ ਲੱਖ ਰੁਪਏ ਦੀ ਰੇਂਜ 'ਚ ਹੈ।
ਅਗਲੀ ਕ ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਕਾਰ ਆ, ਪਹਿਲੇ ਨਾਂ ਦੀ।
ਠੀਕ ਆ। ਆਪਣੇ ਕੋਲ ਕਾਰਾਂ ਆਉਂਦੀਆਂ ਚੰਗੀਆਂ ਨਾ ਸਾਰੀਆਂ।
ਹਾਂਜੀ ਹਾਂ, ਲੋਨ ਦੇਖੋ ਅੰਦਰ ਟੀਮ ਬੈਠੀ ਹੈ ਟੈਂਟ 'ਚ, ਆਪਾਂ ਮਤਲਬ ਦੇਖਿਆ ਜਦੋਂ ਆਪਾਂ ਖੜੇ ਸੀ ਉੱਥੇ, ਤੇ ਪਿੱਛੇ ਦੋ ਤਿੰਨ ਬੈਂਕਾਂ ਹਮੇਸ਼ਾ ਸਾਡੇ ਕੋਲ ਰਹਿੰਦੀਆਂ ਨੇ, ਜਿਹੜੀਆਂ ਤੁਹਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਡਿਸੀਜਨ ਲੈ ਕੇ ਦੱਸ ਦਿੰਦੀਆਂ ਨੇ, ਹਾਂਜੀ ਹਾਂ, ਵੀ ਲੋਨ ਹੋਊਗਾ ਕਿ ਨਹੀਂ ਹੋਊਗਾ।
ਠੀਕ ਹੈ ਜੀ। ਲੋਨ ਹੋ ਜਾਂਦਾ ਕਾਰਾਂ ਦੇ ਉੱਤੇ ਜੀ? ਹਾਂਜੀ ਹਾਂਜੀ। ਅੱਧੇ ਘੰਟੇ ਦੇ ਵਿੱਚ ਸਿਰਫ ਹੀ? ਲੈ ਵੀ ਸਿਰਫ ਅੱਧੇ ਘੰਟੇ ਦੇ ਵਿੱਚ ਕਾਰ ਦੀ ਚਾਬੀ ਹੱਥ ਦੇ ਵਿੱਚ ਹੈ ਨਾ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਾਂ ਜੀ। ਅਗਲੀ ਕਾਰ ਜੀ।
ਤੇ ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਇਹ, ਇਹ ਵੀ ਪਹਿਲੇ ਨੌ ਦੀ ਗੱਡੀ ਆ, ਇਹ ਛੇ ਪਚਾਨਵੇਂ ਦੀ ਆ ਇਹ, ਵਧੀਆ ਕਾਰ ਆ, ਪਹਿਲੇ ਨੌ ਦੀ ਕਾਰ ਆ ਬਰੀਜ਼ਾ।
ਠੀਕ ਹੈ ਜੀ। ਠੀਕ ਆ। ਲੈ ਵੀ ਟਾਇਰ ਟੂਰ ਵਧੀਆ ਪਏ ਪਏ ਨੇ ਨਾ ਇਹ
ਹਾਂ ਹਾਂ, ਗੱਡੀ ਪੂਰੀ ਵਧੀਆ, ਮਤਲਬ ਗਾਹਕਾਂ ਦੀਆਂ ਗੱਡੀਆਂ ਨੇ, ਜਿਹੜੇ ਗਾਹਕ ਕੋਈ ਲੁਧਿਆਣੇ ਤੋਂ ਆ ਰਿਹਾ, ਕੋਈ ਅੰਮ੍ਰਿਤਸਰ ਤੋਂ ਆ ਰਿਹਾ, ਕੋਈ ਅਬੋਹਰ ਤੋਂ ਆਇਆ ਹੋਇਆ, ਐ ਦੂਰੋਂ ਤੋਂ।
ਗਾਹਕਾਂ ਦੇ ਗੱਡੀਆਂ ਨੇ। ਠੀਕ ਆ। ਲੈ ਵੀ ਇਹ ਆ ਗਈ।
ਹੋਂਡਾ ਆਹ ਤਾਂ ਬਹੁਤ ਵਧੀਆ ਕਾਰ ਹੈ ਯਾਰ, ਦੋ ਹਜ਼ਾਰ ਮਾਡਲ, ਨੱਬੇ ਕੁ ਹਜ਼ਾਰ ਰੁਪਏ ਦੀ।
ਹਾਂ ਜੀ। ਥੱਲੇ ਆ ਗਈ ਲੱਖ ਤੋਂ ਨਾ ਥੱਲੇ। ਲੈ ਵੀ ਸਿਰਫ ਨੱਬੇ ਕੁ ਹਜ਼ਾਰ ਰੁਪਏ ਦੀ ਕਾਰ ਆ ਬਈ, ਦੇਖ ਸਕਦੇ ਹੋਗੇ, ਚੰਗ ਪੂਰੀ ਸੋਹਣੀ ਆ ਕਾਰ।
ਹੂੰ ਹੂੰ ਗੱਡੀ ਪੂਰੀ ਸੋਹਣੀ ਹੈ ਜੀ ਇਹ।
ਹਾਂ ਜੀ।
ਇਹ ਤਾਂ ਇਹ ਤਾਂ ਮਾਡਲ ਵੈਸੇ ਨਹੀਂ ਮਿਲਦਾ ਜੀ,
ਹਾਂ ਜੀ, ਸਹੀ ਗੱਲ ਹੈ ਜੀ।
ਤੇ ਬਹੁਤ ਘੱਟ ਮਿਲਦਾ।
ਬਿੰਦਰ, ਇਹਦੀ ਚਾਬੀ ਚੱਕੀ ਸਾਈਡ ਤੇ।
ਅਗਲੀ ਜੀ।
ਇਹ ਆ ਗਈ ਜੀ ਇੰਡੀਗੋ ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ, ਮਤਲਬ ਇੱਕ ਪੰਦਰਾਂ ਪੰਦਰਾਂ ਦੀ ਗੱਡੀ ਇਹ ਮਿਲ ਜੂਗੀ।
ਠੀਕ ਹੈ ਜੀ। ਇੱਕ ਪੰਦਰਾਂ ਪੰਦਰਾਂ ਦੀ ਬਣ ਜੂਗੀ।
ਬਿੰਦਰ, ਇਹਦੀ ਲਈ ਚਾਬੀ ਉਹ ਜਗ੍ਹਾ ਦੇ।
ਅਗਲੀ ਜੀ।
ਤੇ ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ ਸਵਿਫਟ, ਤੀਜੇ ਨਾਂ ਤੇ ਇਹ, ਤੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ, ਮਤਲਬ ਸੋਲਾਂ ਮਾਡਲ ਗੱਡੀ, ਲਾਏ ਲੂਏ ਪਏ ਹੋਏ ਨੇ, ਤੀਹ ਪੈਂਤੀ ਹਜ਼ਾਰ ਦੇ ਤਾਂ ਲਾਈ ਲਾ ਲਓ ਇਹ 'ਚ।
ਹਾਂ, ਬੀ ਡੀ I. ਠੀਕ ਹੈ ਜੀ। ਠੀਕ, ਹਾਂਜੀ, ਸਹੀ ਹੈ, ਸਹੀ ਗੱਲ ਹੈ। ਇਹ ਸਕੋਡਾ ਆ ਗਈ ਰੈਪਿਡ ਜੀ।
ਸਕੋਡਾ ਆ ਗਈ ਰੈਪਿਡ, ਸੈਕੰਡ ਓਨਰ, ਬਾਰਾਂ ਮਾਡਲ ਆ ਜੀ ਇਹ, ਦੋ ਲੱਖ ਚਾਲੀ ਹਜ਼ਾਰ ਰੁਪਏ ਦੀ, ਬਹੁਤ ਸੋਹਣੀ ਕਾਰ ਹੈ।
ਹਾਂਜੀ, ਦੋ ਲੱਖ ਚਾਲੀ ਹਜ਼ਾਰ। ਠੀਕ ਹੈ ਜੀ। ਅੱਗੇ
ਤੇ ਇਹ ਆ ਗਈ ਜੀ ਦੋ ਹਜ਼ਾਰ ਉੱਨੀ ਮਾਡਲ ਵੀ ਡੀ ਆਈ, ਪੰਤਾਲੀ ਹਜ਼ਾਰ ਚੱਲੀ ਹੋਈ ਬਰੀਜ਼ਾ ਸਿਰਫ, ਹਾਂਜੀ ਪਹਿਲੇ ਨੌ ਦੀ ਕਾਰ ਹੈ, ਸਾਢੇ ਸੱਤ ਲੱਖ।
ਓਨਲੀ ਪੰਤਾਲੀ ਹਜ਼ਾਰ ਚੱਲੀ ਹੋਈ। ਠੀਕ ਹੈ। ਅੱਗੇ ਜੀ।
ਇਹ ਆ ਗਈ ਜੀ ਤੇਈ ਮਾਡਲ ਹੈ ਇਹ, ਵੀ ਐਕਸ ਆਈ ਹੈ ਇਹ, ਤੇ ਪੈਟਰੋਲ ਹੈ, ਸਾਢੇ ਛੇ ਲੱਖ ਰੁਪਏ ਦੀ।
ਠੀਕ ਹੈ ਜੀ। ਸਾਢੇ ਛੇ ਲੱਖ। ਲੈ ਵੀ ਤੇਈ ਮਾਡਲ ਦੇਖ ਸਕਦੇ ਹੋ ਬਈ। ਅਗਲੀ ਜੀ।
ਹੋਂਡਾ ਦੇਖੋ, ਹੋਂਡਾ ਦੋ ਹਜ਼ਾਰ ਸਤਾਰਾਂ, ਹਾਂ ਸਤਾਰਾਂ ਮਾਡਲ ਹੈ ਜੀ, ਸਿਰਫ ਛੇ ਲੱਖ ਰੁਪਏ ਦੀ, ਡੀਜ਼ਲ,
ਹੂੰ, ਹਾਂਜੀ, ਛੇ ਲੱਖ ਰੁਪਏ ਦੀ ਬਾਈ, ਸਤਾਰਾਂ ਮਾਡਲ, ਪੰਜਾਬ ਨੰਬਰ ਹੈ ਨਾ ਜੀ, ਪੰਜਾਬ ਨੰਬਰ ਕਾਰ ਆ।
ਹਾਂ ਪੰਜਾਬ ਨੰਬਰ ਜੀ, ਵੀ ਐਮ ਟੀ ਮਾਡਲ 'ਚ।
ਅਗਲੀ ਜੀ ਫੋਰਡ ਜੀ।
ਫੋਰਡ ਆਈਕਨ ਦੋ ਹਜ਼ਾਰ ਇਹ ਹੈਗੀ ਆ ਜੀ, ਕਿੰਨਾ ਮਾਡਲ, ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਹੈ ਜੀ ਇਹ ਡੀਜ਼ਲ 'ਚ।
ਆਈਕਨ ਦਸ ਮਾਡਲ ਜੀ। ਹਾਂਜੀ। ਲੈ ਵੀ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਹੈਗੀ।
ਬਹੁਤ ਸੋਹਣੀ ਕਾਰ ਹੈ, ਖੜਾਵਾ ਖੜੂਆ ਪੂਰਾ ਵਧੀਆ।
ਹਾਂ ਜੀ, ਗੱਡੀ ਸਾਫ਼ ਪਈ ਹੈ ਜੀ। ਅਗਲੀ ਜੀ।
ਇਹ ਆ ਗਈ ਜੀ ਦੋ ਹਜ਼ਾਰ ਦਸ ਮਾਡਲ, ਹਾਂਜੀ ਹਾਂ ਹਾਂ ਇੱਕ ਪਝੱਤਰ ਦੀ ਡਿਮਾਂਡ ਕਰੀ ਆ ਪਾਰਟੀ ਨੇ, ਤੇ ਨੰਬਰ ਪੰਜਾਬ ਆ, ਦੇਖੋ ਵਧੀਆ ਗੱਡੀ ਆ।
ਹਾਂਜੀ, ਦੋ ਹਜ਼ਾਰ ਦਸ ਮਾਡਲ ਹੈਗੀ, ਪੰਜਾਬ ਨੰਬਰ ਜੀ। ਅਗਲੀ ਕਾਰ ਜੀ।
ਇਹ ਆ ਗਈ ਜੀ ਦੋ ਹਜ਼ਾਰ
ਕਾਰ ਦਿਖਾ ਦੇ ਬਈ, ਸਾਫ਼ ਪਈ ਆ ਜਮਾਂ ਕਾਰ।
ਪੰਦਰਾਂ ਮਾਡਲ,
ਦੋ ਹਜ਼ਾਰ ਪੰਦਰਾਂ ਮਾਡਲ ਆ ਬਈ, ਪਚਾਸੀ ਹਜ਼ਾਰ ਚੱਲੀ ਹੋਈ ਆ ਤੇ ਤਿੰਨ ਪਚਾਸੀ ਦੀ ਡਿਮਾਂਡ ਕਰ ਕਰੀ ਹੋਈ ਹੈ।
ਹਾਂਜੀ ਹਾਂ ਤਿੰਨ ਪਚਾਸੀ, ਵਧੀਆ ਕਾਰ ਹੈ।
ਹਾਂ ਹਾਂ ਜੀ। ਇਹ ਵੀ ਅੱਗੇ ਸਕੋਰਪੀਓ।
ਤੇ ਆਹ ਸਕੋਰਪੀਓ ਆ ਗਈ ਜੀ ਇਹ ਦੋ ਹਜ਼ਾਰ ਉੱਨੀ ਮਾਡਲ, ਸਾਢੇ ਕੁ ਬਾਰਾਂ ਲੱਖ ਰੁਪਏ ਦੀ ਪੈ ਜੂਗੀ ਜੀ ਇਹ, ਵਧੀਆ।
ਹਾਂਜੀ, ਠੀਕ ਹੈ ਜੀ।
ਐਸ
ਕਿੰਨੀਆਂ ਕੁ ਆਈਆਂ ਨੇ ਅੱਜ ਆਪਣੇ ਕੋਲੇ ਸਕੋਰਪੀਓ ਜੀ?
ਸਕਾਰਪੀਓ ਸਾਡੇ ਕੋਲੇ ਮਤਲਬ ਤਿੰਨ ਚਾਰ ਕੁ ਗੱਡੀਆਂ ਆਈਆਂ ਨੇ, ਵਿੱਚ ਕਦੇ ਕਦੇ ਮੇਲੇ 'ਚ ਦਸ ਦਸ ਹੋ ਜਾਂਦੀਆਂ ਨੇ, ਪਤਾ ਨਹੀਂ ਲੱਗਦਾ ਐ।
ਤਿੰਨ ਚਾਰ ਗੱਡੀਆਂ ਨੇ। ਅੱਛਾ ਜੀ, ਠੀਕ ਹੈ ਜੀ।
ਤੇ ਆਹ ਆ ਗਈ ਜੀ ਗੱਡੀ ਅਮੇਜ਼ ਦੋ ਹਜ਼ਾਰ ਪੰਦਰਾਂ, ਤਿੰਨ ਹਾਂ ਤਿੰਨ ਲੱਖ ਪੰਤਾਲੀ ਕੁ ਹਜ਼ਾਰ ਰੁਪਏ ਦੀ ਰੇਂਜ ਹੈ ਜੀ।
ਇੱਧਰ ਅਮੇਜ਼ ਆ ਗਈ, ਇਹ ਵੀ ਅਮੇਜ਼ ਆ ਗਈ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਬਾਈ। ਦੇਖ ਸਕਦੇ ਹੋ ਡਿਮਾਂਡ ਬਹੁਤ ਹੈ ਇਹ ਗੱਡੀ ਦੀ ਵੀ ਹਨਾ, ਇਹ ਵਧੀਆ ਪੱਚੀ ਤੀਹ ਦੀ ਐਵਰੇਜ ਹੈਗੀ ਹੈ ਜੀ।
ਵਧੀਆ ਕਾਰ ਆ ਬਾਈ, ਬਹੁਤ ਡਿਮਾਂਡ ਆ ਜੀ। ਡੀਜ਼ਲ 'ਚ ਪੱਚੀ ਤੋਂ ਤੀਹ ਦੀ ਐਵਰੇਜ ਦਿੰਦੀ ਹੈ ਜੀ।
ਲੈ ਵੀ ਦੇਖ ਸਕਦੇ ਹੋ, ਘਰੇ ਰੱਖਣ ਵਾਸਤੇ ਚੰਗੀ ਕਾਰ ਹੁੰਦੀ ਆ ਇਹ।
ਤੇ ਹਾਂ, ਇਹ ਕਰੇਟਾ ਜੀ, ਕਰੇਟਾ ਅਠਾਰਾਂ ਮਾਡਲ ਆ, ਉੱਨੀ ਦੀ ਰਜਿਸਟਰਡ ਆ ਜੀ।
ਕਰੇਟਾ ਜੀ, ਕਰੇਟਾ ਹੈ।
ਇਹ ਅੱਠ ਲੱਖ ਪੈਂਹਠ ਹਜ਼ਾਰ ਰੁਪਏ ਦੀ, ਅੱਸੀ ਹਜ਼ਾਰ ਚੱਲੀ ਹੈ ਓਰੀਜਨਲ।
ਹਾਂਜੀ, ਠੀਕ ਹੈ ਜੀ। ਲੈ ਲੈ ਵੀ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਵੀ ਉਰੋਂ ਤੁਸੀਂ ਲੈ ਕੇ ਜਾ ਸਕਦੇ।
ਮਰੂਤੀ ਕਾਰ ਲੈ ਲਓ ਜੀ ਪੰਤਾਲੀ ਹਜ਼ਾਰ ਦੀ। ਹਾਂ, ਮਰੂਤੀ ਆਪਾਂ ਕਹਿੰਦੇ ਸੀ, ਆਹ ਦੇਖੋ ਲਾਏ ਲੂਏ ਵੀ ਪਏ ਨੇ, ਲਾਏ ਲੂਏ ਪਏ ਪੰਤਾਲੀ ਹਜ਼ਾਰ ਰੁਪਏ ਦੀ।
ਲੈ ਵੀ ਲਾਇਆ ਵਾਲੀ ਕਾਰ ਸਿਰਫ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਬਈ, ਦੇਖ ਸਕਦੇ ਹੋ ਨਾ, ਗੱਡੀ ਸਾਫ਼ ਲੱਗ ਰਹੀ ਆ ਵਧੀਆ, ਇਹ ਜੀ ਗੱਲ ਨਹੀਂ।
ਹਾਂ ਹਾਂ, ਵਧੀਆ ਵਧੀਆ ਗੱਡੀ ਹੈ ਜੀ, ਬੋਨਟ ਬੋਨਟ ਹੀ ਪੇਂਟ ਲੱਗ ਰਿਹਾ ਸਾਰੀ ਗੱਡੀ 'ਚ।
ਹਾਂ ਹਾਂ ਜੀ, ਹਾਂ ਇਹ ਜੀ।
ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ ਵੀ ਡੀ I ਚਾਰ ਅਠਾਰਾਂ।
ਹਾਂਜੀ, ਚਾਰ ਅਠਾਰਾਂ। ਅਗਲੀ ਜੀ।
ਤੇ ਇਹ ਆ ਗਈ ਜੀ ਗਿਆਰਾਂ ਮਾਡਲ ਦੋ ਲੱਖ ਤੀਹ ਹਜ਼ਾਰ ਰੁਪਏ ਦੀ।
ਹੂੰ ਤੀਹ ਹੈ, ਤੀਹ ਪੈਂਤੀ ਹਜ਼ਾਰ ਜੀ।
ਪੁਰਾਣੀ ਸ਼ੇਪ 'ਚ ਆ, ਵਧੀਆ, ਪਰ ਗੱਡੀ ਸੋਹਣੀ ਲੱਗ ਰਹੀ ਹੈ ਇਹ ਵੀ।
ਪੁਰਾਣੀ ਸੇਮ ਗੱਡੀ ਸਾਫ਼ ਲੱਗ ਰਹੀ ਹੈ ਜੀ।
ਡੀਜ਼ਲ ਡੀਜ਼ਲ ਵਾਲੀ ਆ, ਬਹੁਤ ਸੋਹਣੀ ਗੱਡੀ ਆ।
ਅੱਛਾ ਜੀ। ਡੀ ਹਾਂ,
ਲੈ ਇਹ ਵੀ ਗੱਡੀ ਵਧੀਆ ਲੈਣ ਵਾਲੀ ਆ। ਵੈਸੇ ਤਾਂ ਆ ਵੀ ਗੱਡੀ ਵਿਕਾਊ ਆ, ਪਰ ਇਹ ਪਤਾ ਨਹੀਂ ਹੁਣ ਇਹਦਾ ਹਾਲੇ ਇਹਨਾਂ ਨੇ ਕੋਈ ਡਿਟੇਲ ਨਹੀਂ ਲਵਾਈ ਹੈਗੀ।
ਹਜੇ ਡਿਟੇਲ ਨਹੀਂ ਲੱਗੀ ਹੋਈ ਹੈਗੀ।
ਗੱਡੀ ਵਧੀਆ ਜੀ ਇਹ ਵੀ।
ਅੱਗੇ ਜੀ ਤੇ ਕਰੇਟਾ ਆ ਗਈ
ਇਹ ਵੀ ਪਤਾ ਨਹੀਂ ਲੱਗ ਰਿਹਾ ਹਜੇ ਕੌਣ ਲੈ ਕੇ ਆਇਆ ਹੈਗਾ, ਕਿੱਥੋਂ ਆਇਆ ਇਹ।
ਅੱਗੇ
ਇਹ ਸਿਰਫ ਦੇਖੋ ਅਠਾਰਾਂ ਹਜ਼ਾਰ ਚੱਲੀ ਹੀ ਗੱਡੀ ਆਈ ਹੈ ਸਾਡੇ ਕੋਲੇ, ਉੱਨੀ ਮਾਡਲ ਹੈ।
ਸਿਰਫ ਅਠਾਰਾਂ ਹਜ਼ਾਰ ਜੀ, ਫਸਟ ਓਨਰ ਆ ਨਾ ਜੀ।
ਹਾਂਜੀ ਹਾਂ, ਹਾਂਜੀ ਹਾਂ ਹਾਂ ਪਰ ਮਿਲੂਗੀ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ, ਘੱਟ ਨਹੀਂ ਮਿਲੂ, ਤਿੰਨ ਲੱਖ ਤੀਹ ਹਜ਼ਾਰ ਦੀ ਮਿਲੂ।
ਇਹ ਵੀ ਉੱਨੀ ਮਾਡਲ ਆ, ਦੇਖ ਸਕਦੇ ਹੋ ਬਈ। ਬਹੁਤ ਘੱਟ ਚੱਲੀਆਂ ਹੋਈਆਂ ਕਾਰਾਂ ਜਾਣੀ ਕਿ ਮਿਲਦੀਆਂ ਨੇ ਇਹ ਜੀ।
ਹਾਂਜੀ ਹਾਂ, ਇਹ ਆ ਗਈ ਜੀ ਦੋ ਹਜ਼ਾਰ ਚੌਦਾਂ ਜ਼ੈਡ ਡੀ I ਹੈ ਜੀ ਇਹ, ਟੌਪ ਮਾਡਲ, ਸਵਾ ਚਾਰ ਲੱਖ ਰੁਪਏ ਦੀ।
ਦੋ ਹਜ਼ਾਰ ਚੌਦਾਂ ਟੌਪ ਮਾਡਲ, ਸਵਾ ਚਾਰ ਲੱਖ ਜੀ।
ਵਧੀਆ ਕਾਰ ਆੜੇ ਯਾਰ।
ਹਾਂਜੀ, ਅਗਲੀ ਕਾਰ ਜੀ।
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ, ਇੱਕ ਲੱਖ ਚਾਲੀ ਕੁ ਹਜ਼ਾਰ ਰੁਪਏ ਦੀ ਗੱਡੀ ਹੈ ਇਹ।
ਲੈ ਵੀ ਦਸ ਮਾਡਲ ਆ ਜੀ,
ਲਾਏ ਲੂਏ ਪਏ ਹੋਏ ਨੇ ਦੇਖੋ। ਡੀਜ਼ਲ ਹੈ, ਇੱਕ ਚਾਲੀ ਦੀ,
ਇੱਕ ਚਾਲੀ ਸਿਰਫ।
ਸਿਰਫ ਇੱਕ ਚਾਲੀ।
ਤੇ ਆਲਟੋ ਵਾਲਾ ਰੇਟ ਹੋ ਗਿਆ ਕਾਰ ਦਾ ਨਾ, ਤਾਂ ਮੈਨੂੰ ਲੱਗਦਾ ਜੀ ਇੰਨੇ ਦੇ ਵਿੱਚ ਆਲਟੋ ਮਿਲਦੀ ਹੈ ਜੀ।
ਆਲਟੋ ਵਾਲਾ ਰੇਟ ਹੀ ਹੋ ਗਿਆ ਜੀ। ਉਹ ਬਾਈ ਜੀ ਲੈਂਦੇ ਨੇ, ਉਹ ਸੋਚ ਰਹੇ ਨੇ ਜੀ ਵੀ, ਮੈਂ ਵੀ ਕਹਿ ਰਿਹਾ ਉਹਨੂੰ ਵੀ ਰੇਟ ਬਿਲਕੁਲ ਸਹੀ।
ਤੇ ਆਲਟੋ ਵਾਲਾ ਰੇਟ ਆ ਬਾਈ, ਦੇਖ ਸਕਦੇ ਹੋ ਨਾ ਇਹ ਜੀ।
ਹਾਂਜੀ ਹਾਂ, ਇਹ ਆ ਗਈ ਜੀ ਬਾਰਾਂ ਮਾਡਲ ਇੰਡੀਕਾ ਜੀ, ਲੱਖ ਰੁਪਏ ਦੀ,
ਲੈ ਵੀ ਸਿਰਫ ਲੱਖ ਰੁਪਏ ਦੀ ਆ ਬਈ ਇੱਧਰ ਦੇਖ ਸਕਦੇ ਹੋ, ਬਾਰਾਂ ਮਾਡਲ ਇੰਡੀਕਾ
ਓਰੀਜਨਲ ਪੇਂਟ ਚ ਹੈ ਨੀ। ਇਹ ਆਟੋਮੈਟਿਕ ਹੋਂਡਾ ਸਿਟੀ ਹੈ ਜੀ, ਸਵਾ ਲੱਖ ਰੁਪਏ ਦੀ ਪੈ ਜੂਗੀ।
ਹੋਂਡਾ ਸਿਟੀ ਆ ਗਈ, ਸਵਾ ਲੱਖ ਰੁਪਏ ਦੀ ਇਹ ਜੀ।
ਹਾਂਜੀ ਹਾਂ, ਇਹ ਅਠਾਰਾਂ ਮਾਡਲ ਹੈ ਜੀ ਗੱਡੀ ਇਹ।
ਠੀਕ ਆ,
ਤੇ ਇਹ ਰੇਟ ਇਹਦੇ, ਹਾਂਜੀ ਹਾਂ, ਇਹ ਰੇਟ ਮਤਲਬ ਦਾ ਗਲਤ ਲਾਤਾ ਇਹਦੇ।
ਅਠਾਰਾਂ ਮਾਡਲ, ਚਾਰ ਪੰਜਾਹ।
ਚਲੋ ਕੋਈ ਨਹੀਂ, ਚਾਰ ਪੰਜਾਹ ਹੀ ਮੰਨ ਕੇ ਹਲੇ ਚੱਲੋ ਜੀ ਤੁਸੀਂ, ਕੋਈ ਨਹੀਂ।
ਕਿੰਨੇ ਕੁ ਰੁਪਏ ਦੀ ਹੋਣੀ ਚਾਹੀਦੀ ਆ ਫਿਰ ਵੀ? ਚਲੋ ਜੇ ਗਲਤ ਲੱਗੀ ਚਾਰ ਚੂਰ ਦੇ ਨੇੜੇ ਤੇੜੇ।
ਮੇਰੇ ਖਿਆਲ ਚਾਰ ਚੂਰ ਦੇ ਨੇੜੇ ਤੇੜੇ ਹੋਊ ਇਹ। ਹਾਂਜੀ ਹਾਂ,
ਠੀਕ ਆ ਜੀ। ਅੱਗੇ ਜੀ।
ਇਹ ਆ ਗਈ ਜੀ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ, ਇਹ ਸੀ ਐਨ ਜੀ ਵਾਲੀ ਹੋਂਡਾ ਅਮੇਜ ਆ,
ਹੂੰ ਲੈ ਵੀ ਹੋਂਡਾ ਅਮੇਜ਼ ਆ ਗਈ ਸੀ ਐਨ ਜੀ ਵਾਲੀ, ਦੇਖ ਸਕਦੇ ਹੋ।
ਵਧੀਆ ਕਾਰ ਆ।
ਸੀ ਐਨ ਜੀ ਵਾਲੀ ਕਾਰਾਂ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ ਨਾ ਜੀ।
ਹਾਂਜੀ ਹਾਂ, ਗਿਆਰਾਂ ਮਾਡਲ ਸਵਿਫਟ ਹੈ ਜੀ ਇਹ, ਦੋ ਲੱਖ ਵੀਹ ਹਜ਼ਾਰ ਰੁਪਏ ਦੀ।
ਦੋ ਲੱਖ ਵੀਹ ਹਜ਼ਾਰ ਰੁਪਏ ਦੀ, ਗਿਆਰਾਂ ਗਿਆਰਾਂ ਮਾਡਲ ਜੀ।
ਵਧੀਆ, ਦੇਖੋ ਗੱਡੀ ਦੀ ਬਾਡੀ ਲਾਈਨ ਦੇਖੋ ਕਿੰਨੀ ਸੋਹਣੀ ਆ, ਮਤਲਬ ਨਵੀਂ ਨਕੋਰ ਪਈ ਆ ਗੱਡੀ ਜਮਾ।
ਸਹੀ ਗੱਲ ਆ ਜੀ।
ਮਤਲਬ ਅਗਲਾ ਕਹਿੰਦਾ ਰੁਪਈਏ ਵੱਧ, ਅਗਲਾ ਕਹਿੰਦਾ ਰੁਪਈਏ ਵੱਧ ਕਿਉਂ ਨਾ, ਇਹਨਾਂ ਚੀਜ਼ਾਂ ਕਰਕੇ ਰੁਪਈਏ ਵੱਧ ਜਾਂਦੇ ਨੇ ਕਈ ਵਾਰੀ।
ਤੇ ਚੱਲੀ ਕੁਛ ਨਹੀਂ ਹੈਗੀ ਜੀ। ਸਹੀ ਗੱਲ ਹੈ, ਚੱਲੀ ਕੁਛ ਨਹੀਂ, ਨਾਲੇ ਛੱਤੀ ਹਜ਼ਾਰ ਚੱਲੀ ਹੋਈ ਸਾਰੀ।
ਹਾਂਜੀ ਹਾਂ ਬਿਲਕੁਲ। ਪੰਦਰਾਂ ਮਾਡਲ ਹੈ ਜੀ ਇਹ, ਵਰਨਾ, ਸੈਕਿੰਡ ਓਨਰ ਹੈ, ਚਾਰ ਪਝੱਤਰ ਦੀ ਰੇਂਜ ਹੈ ਇਹ।
ਵਰਨਾ, ਠੀਕ ਹੈ ਜੀ, ਚਾਰ ਪਝੱਤਰ ਦੀ।
ਬੜਾ ਆਪਣਾ ਬਰਨਾਲੇ ਦਾ ਨੰਬਰ ਹੈ ਜੋ ਕਿ ਬਾਈ ਬਰਨਾਲੇ ਵਾਲਾ ਦੇਖਦਾ।
ਹੂੰ ਪੰਜਾਬ ਦਾ ਨੰਬਰ ਆ ਬਈ, ਦੇਖ ਸਕਦੇ ਹੋਗੇ ਕਾਰ ਦਾ।
ਹੂੰ
ਅੱਗੇ ਜੀ ਸਵਿਫਟ
ਤੇ ਇਹ ਆ ਗਈ ਜੀ ਗਿਆਰਾਂ ਮਾਡਲ, ਇਹ ਵੀ ਪੈਟਰੋਲ ਵਾਲੀ ਆ ਗਈ ਸਵਿਫਟ, ਤੇ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਹੈ ਵੀ।
ਪੈਟਰੋਲ ਵਾਲੀ ਆ ਗਈ ਦੋ ਲੱਖ ਪੰਦਰਾਂ ਹਜ਼ਾਰ ਦੀ। ਅੱਗੇ ਆਲਟੋ।
ਹਾਂਜੀ ਹਾਂ, ਇਹ ਆਟੋਮੈਟਿਕ ਆ ਗਈ ਜੀ, ਕੋਈ ਭਰਾ ਸਾਡਾ ਕੇਟਨ ਨਾਲ ਆਟੋਮੈਟਿਕ ਮੰਗੇ ਤਾਂ ਉਹਦੇ ਵਾਸਤੇ ਬੈਸਟ ਗੱਡੀ ਆ।
ਅੱਛਾ ਜੀ, ਲੈ ਵੀ ਕੇ ਟੈਨ
ਆਟੋਮੈਟਿਕ ਵੀ ਬਹੁਤ ਘੱਟ ਮਿਲਦੀ ਆ ਬਾਜ਼ਾਰ ਦੇ ਵਿੱਚ।
ਪੰਜਾਬ ਨੰਬਰ ਹੈ ਬਾਈ, ਤਿੰਨ ਤਿੰਨ ਪੈਂਤੀ ਪੁੰਤੀ ਕੁ ਦੀ ਪੈ ਜੂਗੀ।
ਤਿੰਨ ਲੱਖ ਪੈਂਤੀ ਕੁ ਹਜ਼ਾਰ ਰੁਪਏ ਦੀ ਗੱਡੀ ਇਹ ਪੈ ਜੂਗੀ।
ਅੱਗੇ ਜੀ ਸਵਿਫਟ ਡਿਜ਼ਾਇਰ
ਸਵਿਫਟ ਬਾਰਾਂ ਮਾਡਲ ਯਾਰ, ਦੋ ਲੱਖ ਤੀਹ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ ਜੀ।
ਦੋ ਲੱਖ ਤੀਹ ਹੈ।
ਨੰਬਰ ਐਚ ਆਰ ਹੈ ਜੀ।
ਠੀਕ ਹੈ ਜੀ। ਅੱਗੇ ਜੀ।
ਦੇਖੋ ਨੰਬਰ ਸਾਰੇ ਇਹ ਦੋਨੇ ਦੇਖੋ ਸੀਕੁਐਂਸ ਐਚ ਆਰ ਸਤਾਈ ਐਚ ਆਰ ਬਹੱਤਰ ਉਲਟ ਹੋ ਗਈ। ਦੋ ਹਜ਼ਾਰ ਅਠਾਰਾਂ ਮਾਡਲ ਐਲ ਡੀ I optional ਹੈ ਜੀ ਇਹ, ਸਾਢੇ ਪੰਜ ਲੱਖ ਰੁਪਏ ਦੀ ਵਿਦ ਨੰਬਰ।
ਠੀਕ ਹੈ ਜੀ, ਸਾਡੇ ਵਿਦ ਨੰਬਰ ਜੀ।
ਹਾਂ, ਗੱਡੀ ਪੂਰੀ ਸਾਫ਼।
ਠੀਕ ਹੈ ਜੀ। ਅੱਗੇ
ਇਹ ਆ ਗਈ ਜੀ ਬਵੰਜਾ ਬਵੰਜਾ, ਦੋ ਹਜ਼ਾਰ ਅਠਾਰਾਂ ਮਾਡਲ, ਅਠਾਰਾਂ ਮਾਡਲ ਹੈ ਜੀ ਇਹ, ਸਾਢੇ ਸੱਤ ਲੱਖ ਰੁਪਏ ਦੀ ਗੱਡੀ ਇਹ।
ਠੀਕ ਆ, ਸਾਢੇ ਸੱਤ ਲੱਖ ਰੁਪਏ ਦੀ।
ਬਹੁਤ ਸੋਹਣੀ ਕਾਰ ਆ, ਪੂਰੀ ਸੋਹਣੀ ਕਾਰ, ਪੂਰੀ ਸੋਹਣੀ।
ਬਹੁਤ ਸੋਹਣੀ ਕਾਰ ਆ ਨਾ ਜੀ, ਟਾਇਰ ਟੂਰ ਸਾਫ਼ ਪਏ ਨੇ ਬਾਈ।
ਹਾਂਜੀ ਹਾਂਜੀ ਹਾਂ।
ਅੱਗੇ ਜੀ ਦੋ ਹਜ਼ਾਰ ਗਿਆਰਾਂ ਮਾਡਲ ਜੀ,
ਦੋ ਹਜ਼ਾਰ ਗਿਆਰਾਂ ਮਾਡਲ V D I Dzire ਹੈ ਜੀ ਇਹ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਹੈ ਇਹ।
ਗਿਆਰਾਂ, ਦੋ ਲੱਖ ਪੱਚੀ ਹਜ਼ਾਰ।
ਬਹੁਤ ਸੋਹਣੀ ਕਾਰ ਹੈ ਇਹ ਵੀ, ਪੂਰੀ ਸੈਕਿੰਡ ਓਨਰ ਆ ਗੱਡੀ ਇਹ।
ਠੀਕ ਹੈ ਜੀ। ਇਹ
ਇਹ ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ।
ਬਰੀਜਾ ਬਹੁਤ ਆਈਆਂ ਹੋਣਾ ਅੱਜ ਆਪਣੇ ਕੋਲੇ ਜੀ ਬਰੀਜਾ ਜੀ।
ਬਾਹਲੀ ਬਰੀਜ਼ਾ ਆਈ ਹੈ, ਮੈਨੂੰ ਲੱਗਦਾ ਪੰਦਰਾਂ ਵੀਹ ਬਰੀਜ਼ਾਂ ਤੁਹਾਨੂੰ ਦਿਖਾ ਦਾਂਗੇ ਆਪਾਂ ਇਹੀ ਵੀਡੀਓ 'ਚ।
ਸਹੀ ਗੱਲ ਹੈ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਇਹ, ਛੇ ਲੱਖ ਪਚਾਸੀ ਹਜ਼ਾਰ ਚ ਪੈ ਜੂਗੀ ਜੀ।
ਹਾਂਜੀ, ਇਹ ਵੀ ਛੇ ਲੱਖ ਪਚਾਸੀ ਹਜ਼ਾਰ ਚ ਪੈ ਜੂਗੀ।
ਅਲਾਏ ਟਾਇਰ ਦੇਖੋ ਓਕੇ ਨੇ, ਪੂਰੀ ਵਧੀਆ ਕਾਰ ਹੈ।
ਟਾਇਰ ਟੂਰ ਦਿਖਾ ਦੇ ਬੱਬੂ ਸਮਾਰ ਕੇ ਬਈ, ਦੇ ਦਾ ਪੂਰੇ ਸਾਫ਼ ਪਈ ਹੈ ਗੱਡੀ।
ਹਾਂਜੀ ਹਾਂ।
ਅਗਲੀ ਜੀ।
ਇਹ ਆ ਗਈ ਜੀ ਸਵਿਫਟ ਪੈਟਰੋਲ।
ਠੀਕ ਹੈ, ਪੀ ਬੀ ਗਿਆਰਾਂ ਨੰਬਰ ਜੀ।
ਹਾਂਜੀ ਹਾਂ, ਦੋ ਦੋ ਪਝੱਤਰ ਦੀ।
ਬਈ ਪੰਜਾਬ ਨੰਬਰ ਕਾਰਾਂ ਬਹੁਤ ਨੇ।
ਹਾਂਜੀ ਹਾਂ, ਪੰਜਾਹ ਨੰਬਰ ਕਾਰ ਹੈ।
ਤੇ ਵੀ ਜਿਹੜੇ ਮੇਰੇ ਵੀਰ ਪੰਜਾਬ ਨੰਬਰ ਕਾਰਾਂ ਲੈਣੀਆਂ ਚਾਹੁੰਦੇ ਨੇ, ਆ ਜਾਓ ਅਮਰਗੜ੍ਹ ਦੇ ਵਿੱਚ ਕਾਰ ਮੇਲੇ ਤੇ। ਦੂਜੇ ਐਤਵਾਰ ਆ ਨਾ ਬਾਈ ਜੀ?
ਹਾਂ, ਮਹੀਨੇ ਦਾ ਦੂਜਾ ਐਤਵਾਰ।
ਦੂਜਾ ਮਹੀਨੇ ਦਾ ਦੂਜਾ ਐਤਵਾਰ। ਅੱਗੇ ਜੀ
ਇਹ ਆ ਗਈ ਜੀ ਦੋ ਹਜ਼ਾਰ ਚੌਵੀ,
ਚੌਵੀ ਮਾਡਲ ਆ, ਆਈ ਟਵੰਟੀ
ਓਨਰ ਸੈਕਿੰਡ ਆ, ਇਕਾਹਠ ਸੌ ਕਿਲੋਮੀਟਰ ਚੱਲੀ ਆ ਸਾਰੀ ਜੀ।
ਓਨਲੀ।
ਹਾਂਜੀ ਹਾਂ, ਆਈ ਟਵੰਟੀ ਜੇ ਤੁਹਾਡਾ ਕੋਈ ਭਰਾ ਮੰਗਦਾ ਹੋਵੇ ਤਾਂ ਬਹੁਤ ਸੋਹਣੀ ਕਾਰ ਹੈ, ਦੇਖ ਲਓ।
ਲੈ ਵੀ ਦੋ ਹਜ਼ਾਰ ਚੌਵੀ ਮਾਡਲ ਆ ਗਈ, ਜਮੀ ਨਵੀਂ ਕਾਰ ਆ ਬਾਈ, ਦੇਖ ਸਕਦੇ ਹੋ ਨਾ, ਚੱਲੀ ਵੀ ਕੁਛ ਨਹੀਂ ਹੈਗੀ।
ਹੂੰ ਇਹ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਆਪਣਾ ਮਿਲਦੀ ਹੈ ਜੀ ਇਹ।
ਹਾਂ ਠੀਕ ਆ ਜੀ। ਅਲਾਏ ਲੂਏ ਬਿੱਲ ਪੂਰੇ ਚੰਗੇ ਪਾਏ ਹੋਏ ਨੇ।
ਪੂਰੇ ਵਧੀਆ, ਪੂਰੇ ਵਧੀਆ, ਗੱਡੀ ਵੀ ਪੂਰੀ ਛਿਹੱਤਰ ਸੌ ਇੰਨੀ ਕੁ ਚੱਲੀ ਨੂੰ ਕੀ ਹੁੰਦਾ ਜੀ, ਕੁਛ ਵੀ ਨਹੀਂ ਚੱਲੀ।
ਹਾਂ ਹਾਂ ਸਹੀ ਗੱਲ, ਚੱਲੀ ਵੀ ਕੁਛ ਨਹੀਂ ਹੈਗੀ ਜੀ।
ਹਾਂਜੀ,
ਲੈ ਵੀ ਆ ਜਾਓ ਮਿੱਤਰੋ, ਇੱਧਰ ਆ ਜਾਓ, ਕਾਰਾਂ ਬਹੁਤ ਨੇ।
ਲਓ ਬਰੀਜ਼ਾ ਫੇਰ ਆ ਗਈਆਂ,
ਲੈ ਵੀ ਜਿਹੜੇ ਮੇਰੇ ਵੀਰ ਨਾ ਬਰੀਜਾ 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 ਕਰਦੇ ਨੇ, ਆ ਜਾਓ। ਆ ਦੋ ਹੋਰ ਖੜੀਆਂ ਨੇ, ਆਟੋਮੈਟਿਕ ਬਰੀਜਾ ਜੀ, ਅਠਾਰਾਂ ਮਾਡਲ ਜੀ।
ਆਟੋਮੈਟਿਕ ਬਰੀਜ਼ਾ ਜੀ। ਹਾਂਜੀ ਹਾਂ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਤੇ ਛੇ ਲੱਖ ਪੈਂਤੀ ਹਜ਼ਾਰ ਰੁਪਇਆ ਐਨ ਓ ਸੀ ਦੇ ਨਾਲ।
ਹਾਂਜੀ, ਛੇ ਲੱਖ ਪੈਂਤੀ ਹਜ਼ਾਰ ਰੁਪਏ ਐਨ ਓ ਸੀ।
ਗੱਡੀ ਲਗਭਗ ਓਰੀਜਨਲ ਆ।
ਹਾਂ ਗੱਡੀ ਓਰੀਜਨਲ ਹੈ।
ਹਾਂਜੀ, ਇਹ ਆ ਗਈ ਪੰਦਰਾਂ ਮਾਡਲ ਵੀ ਡੀ I, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਅੱਗੇ ਜੀ। ਅੱਛਾ ਜੀ,
ਅਲਾਏ ਲੂਏ ਦੇਖੋ ਪੂਰੇ ਟੌਪ ਦੇ ਨੇ ਤੇ ਪੂਰੀ ਸੋਹਣੀ ਕਾਰ ਹੈ।
ਪੂਰੇ ਟੌਪ ਦੇ ਪਏ ਨੇ ਜੀ। ਠੀਕ ਹੈ ਜੀ।
ਲਓ ਜੀ ਥਾਰ ਦੇਖ ਲਓ, ਬਾਹਲੀ ਘੈਂਟ ਆ,
ਥਾਰ ਜੀ, ਲੈ ਵੀ ਜਿਹੜੇ ਮੇਰੇ ਵੀਰ ਥਾਰ ਲੈਣ ਦੇ ਸ਼ੌਕੀਨ ਨੇ, ਥਾਰਾਂ ਵੀ ਆਉਂਦੀਆਂ ਨੇ ਉਰੇ।
ਸਾਢੇ ਪੰਜ ਲੱਖ ਰੁਪਏ ਥਾਰ ਪੈ ਜੂ ਜੀ।
ਸਾਢੇ ਪੰਜ ਲੱਖ ਦੀ ਜੀ, ਸੱਠ ਹਜ਼ਾਰ ਚੱਲੀ ਹੋਈ ਸਾਰੀ ਹੈ ਨਾ ਜੀ, ਪੰਦਰਾਂ ਮਾਡਲ।
ਹਾਂਜੀ ਹਾਂ, ਹਾਂਜੀ ਹਾਂ, ਬਹੁਤ ਵਧੀਆ ਗੱਡੀ ਆ। ਦੇਖੋ ਗੱਡੀ ਨਵੀਂ ਨਕੋਰ ਪਈ ਆ, ਟਾਇਰ ਨਵੇਂ ਨੇ ਬਿਲਕੁਲ, ਅਲਾਏ ਵਗੈਰਾ ਪਏ ਹੋਏ ਨੇ ਤੇ
ਸਹੀ ਗੱਲ ਹੈ। ਲੈ ਵੀ ਮਿੱਤਰਾ ਦਿਖਾ ਦੇ, ਮੋਡੀਫਿਕੇਸ਼ਨ ਦਿਖਾ ਦੇ ਵੀ ਸਾਰੀ ਕਰੀ ਹੋਈ ਹੈ ਨਾ, ਵਧੀਆ ਕਾਰ ਹੈਗੀ।
ਬਸ ਤੇ ਆਹ ਦੇਖੋ ਜੀ, ਆਹ ਬਰੀਜ਼ਾ।
ਅੱਗੇ ਜੀ ਇਹ ਵੀ ਬਰੀਜਾ ਇੱਕ ਹੋਰ ਆ ਗਈ। ਬਰੀਜਾ ਬਹੁਤ ਨੇ ਅੱਜ ਆਪਣੇ ਕੋਲੇ ਬਾਈ।
ਹਾਂਜੀ ਹਾਂ, ਸਤਾਰਾਂ ਮਾਡਲ, ਇਹ ਜ਼ੈਡ ਡੀ I ਹੈ ਜੀ, ਟੌਪ ਮਾਡਲ ਹੈ। ਇਹ ਪੰਜ ਸੱਤਰ ਦੀ, ਪੰਜ ਪੈਂਹਠ ਸੱਠ ਦੀ ਪੈ ਜੂਗੀ ਇਹ, ਵਧੀਆ ਕਾਰ ਹੈ।
ਠੀਕ ਹੈ ਜੀ। ਪੰਜ ਪੈਂਹਠ ਸੱਠ। ਠੀਕ ਹੈ ਜੀ। ਅੱਗੇ ਜੀ।
ਇਹ ਆ ਗਈ ਜੀ ਪੰਦਰਾਂ ਮਾਡਲ ਵੀ ਡੀ I,
ਠੀਕ ਠੀਕ ਹੈ ਜੀ। ਪੰਦਰਾਂ ਮਾਡਲ, ਤਿੰਨ ਲੱਖ ਪੂਰਾ।
ਤਿੰਨ ਲੱਖ ਤਿੰਨ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ। ਹਾਂਜੀ।
ਲੈ ਵੀ ਤਿੰਨ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ।